Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਸ਼ਹਿਰ ਵਿੱਚ ਪਲ ਪਲ ਲੱਗਦੇ ਟ੍ਰੈਫਿਕ ਜਾਮ ਦੀ ਸਮੱਸਿਆ ਹੱਲ ਕਰਨ ਲਈ ਅਰਥਾਤ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਸਬੰਧੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਨੀ ਧਾਲੀਵਾਲ ਨੇ Chamber of Commerce and Industries ਦੇ ਪ੍ਰਧਾਨ ਓਮਕਾਰ ਗੋਇਲ ਸਮੇਤ ਇਲਾਕੇ ਦੇ ਕੌਂਸਲਰਾਂ ਅਤੇ ਟ੍ਰੈਫਿਕ ਪੁਲਿਸ ਦੀ ਮੀਟਿੰਗ ਦੌਰਾਨ ਰੂਟ ਪਲਾਨ ਬਾਰੇ ਵਿਚਾਰ ਵਟਾਂਦਰਾ ਕਰਦਿਆਂ ਮੰਨਿਆ ਕਿ ਟ੍ਰੈਫਿਕ ਜਾਮ ਦੀ ਸਮੱਸਿਆ ਨੂੰ ਹੱਲ ਕਰਨ ਲਈ ਵਾਹਨ ਚਾਲਕਾਂ, ਰਾਹਗੀਰਾਂ, ਦੁਕਾਨਦਾਰਾਂ ਅਤੇ ਆਮ ਲੋਕਾਂ ਨੂੰ ਵੀ ਬਰਾਬਰ ਸਹਿਯੋਗ ਦੇਣਾ ਪਵੇਗਾ। ਉਹਨਾਂ ਦੱਸਿਆ ਕਿ ਸ਼ਹਿਰ ਵਿੱਚ ਅੱਧੀ ਦਰਜਨ ਤੋਂ ਜ਼ਿਆਦਾ ਵਾਹਨ ਪਾਰਕਿੰਗਾਂ ਹੋਣ ਦੇ ਬਾਵਜੂਦ ਵੀ ਕੁਝ ਵਾਹਨ ਚਾਲਕ ਆਪਣੇ ਵਾਹਨਾਂ ਨੂੰ ਬਾਜ਼ਾਰ ਵਿੱਚ ਗਲਤ ਢੰਗ ਨਾਲ ਖੜ੍ਹਾ ਕਰ ਦਿੰਦੇ ਹਨ, ਜਿਸ ਕਰਕੇ ਟ੍ਰੈਫਿਕ ਜਾਮ ਵਾਲੀ ਸਥਿਤੀ ਬਣ ਜਾਂਦੀ ਹੈ।
ਦੇਖੋ, ਕੋਟਕਪੂਰਾ ਦੇ ਅੰਦਰ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਔਰ ਇਹਦੇ ਬਾਰੇ ਜੋ ਸਟੈਪ ਚੱਕ ਰਹੀ ਹੈ ਸਰਕਾਰ ਜਾਂ ਲੋਕਲ ਇੱਥੇ ਜੋ ਆਰਗੇਨਾਈਜੇਸ਼ਨ ਹੈ, ਸੋਸ਼ਲ ਆਰਗੇਨਾਈਜੇਸ਼ਨ, ਸਾਰਿਆਂ ਦੇ ਸਹਿਯੋਗ ਨਾਲ ਚੈਂਬਰ ਆਫ ਕਾਮਰਸ ਵੀ ਉਹਦੇ 'ਚ ਆਪਦਾ ਯੋਗਦਾਨ ਪਾਉਣ ਲਈ ਤਿਆਰ ਹੈ। ਔਰ ਮੈਂ ਬੇਨਤੀ ਕਰੂੰਗਾ, ਸਾਡੇ ਜਿੰਨੇ ਵੀ ਦੁਕਾਨਦਾਰ ਭਰਾ ਹੈ, ਉਹ ਟ੍ਰੈਫਿਕ ਦੇ ਮਸਲੇ 'ਚ ਜ਼ਰੂਰ ਸਹਿਯੋਗ ਕਰਨ। ਜਿਹੜੇ ਵਾਹਨ ਖੜੇ ਹੁੰਦੇ, ਮੈਂ ਸਮਝਦਾ ਜਿਹੜੇ ਲੌਕ ਕਰਕੇ ਤੇ ਇੱਧਰ ਉੱਧਰ ਚਲੇ ਜਾਂਦੇ ਆ, ਉਹ ਸਭ ਤੋਂ ਵੱਡੀ ਸਮੱਸਿਆ ਹੈ। ਅੱਜ ਕੱਲ੍ਹ ਟ੍ਰੈਫਿਕ ਜ਼ਿਆਦਾ ਹੈ, ਬਾਜ਼ਾਰ ਅੱਗੇ ਨਾਲੋਂ ਥੋੜੇ ਤੰਗ ਹੀ ਹੋਏ ਆ। ਸੋ ਜਿਹੜੇ ਟ੍ਰੈਫਿਕ ਦੇ ਅੰਦਰ, ਜਿਹੜੇ ਸੜਕਾਂ ਤੇ, ਬਾਜ਼ਾਰਾਂ ਦੇ ਵਿੱਚ ਜਿਹੜੇ ਘੰਟਾ ਘੰਟਾ, ਦੋ ਦੋ ਘੰਟਾ ਵਹੀਕਲ ਖੜੇ ਰਹਿੰਦੇ ਆ, ਉਹਨਾਂ ਦੀ ਜ਼ਿਆਦਾ ਸਮੱਸਿਆ ਹੈ। ਜੇ ਪ੍ਰਸ਼ਾਸਨ ਉਹਨਾਂ ਤੇ ਗੌਰ ਕਰੇ ਤਾਂ ਮੈਂ ਸਮਝਦਾ ਕਿਸੇ ਹੱਦ ਤੱਕ ਇਹ ਮਸਲਾ ਹੱਲ ਹੋ ਸਕਦਾ। ਇੱਕ ਵਨ ਵੇ ਜ਼ਰੂਰ ਹੋਣਾ ਚਾਹੀਦਾ। ਅੱਗੇ ਵੀ ਕਈ ਦਫਾ ਆਪਾਂ ਇਹ ਫਾਲੋ ਕੀਤਾ ਔਰ ਉਹਦੇ ਅੱਛੇ ਰਿਜ਼ਲਟਸ ਰਹੇ ਆ। ਮੈਂ ਸਮਝਦਾ ਕਿ ਸਾਡੇ ਚੈਂਬਰ ਆਫ ਕਮਰਸ ਦਾ ਹਰ ਇੱਕ ਬਸ਼ਰ ਇਸ 'ਚ ਸਹਿਯੋਗ ਪਾਊਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹੋ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਵੀ ਵੀ ਪੁਲਿਸ ਦਾ ਅਸੀਂ ਜੇ ਸਹਿਯੋਗ ਕਰਨਗੇ ਤੇ ਉਹ ਆਪਣੇ ਵਾਸਤੇ ਹੀ ਹੈ। ਜੇ ਆਪਾਂ ਉਹੀ ਅਣਗਹਿਲੀ ਕਰਕੇ ਹੀ ਆਪਣੇ ਵਹੀਕਲ ਬਾਹਰ ਲਾ ਦਿਆਂਗੇ, ਟ੍ਰੈਫਿਕ ਆਪੇ ਜਾਮ ਹੋਵੇਗਾ। ਹੁਣ ਇਹਨਾਂ ਨੇ, ਮਨੀ ਜੀ ਨੇ ਵੀ ਹਦਾਇਤ ਕੀਤੀ ਹੈ ਵੀ ਜਿਹੜਾ ਇਧਰ ਟ੍ਰੈਫਿਕ ਆਵੇਗਾ, ਉਹ ਦਾਣਾ ਮੰਡੀ ਨੂੰ ਜਾਊਗਾ, ਦਾਣਾ ਮੰਡੀ ਵਾਲਾ ਟ੍ਰੈਫਿਕ ਫੌਜੀ ਰੋਡ ਨੂੰ ਜਾਊਗਾ।
ਤੁਸੀਂ ਗੁੱਡ ਮਾਰਨਿੰਗ ਕਲੱਬ ਵੱਲੋਂ ਇੱਕ ਯੈਲੋ ਲਾਈਨ ਵੀ ਲਵਾਈ ਸੀ।
ਨਾ, ਹਾਂਜੀ, ਉਹ ਵੀ ਲਵਾਈ ਸੀ। ਉਹ ਇਸੇ ਵਾਸਤੇ ਲਵਾਈ ਸੀ ਜੀ, ਉਹ ਪੰਜ ਫੁੱਟ ਦੁਕਾਨਦਾਰ ਤੋਂ ਛੱਡ ਕੇ ਲਵਾਈ ਸੀ ਬਈ ਇੱਥੋਂ ਤੱਕ ਤੁਸੀਂ ਵਹੀਕਲ ਖੜੇ ਕਰੋ ਜਾਂ ਆਪਣਾ ਕੋਈ ਸਮਾਨ ਵਗੈਰਾ ਰੱਖੋ, ਪਰ ਲੋਕੀ ਕੇਅਰ ਨਹੀਂ ਕਰ ਰਹੇ, ਬਹੁਤ ਮਾੜੀ ਗੱਲ ਹੈ ਜੀ।
ਤੁਹਾਡਾ ਵੀਹ ਬਾਈ ਹਜ਼ਾਰ ਰੁਪਇਆ ਵਿਅਰਥ।
ਚਲੋ, ਉਹ ਤਾਂ ਜਿਹੜਾ ਵੀ ਹੋ ਗਿਆ ਤਾਂ ਠੀਕ ਹੈ, ਪਰ ਮੈਂ ਇਹ ਹੁਣ ਵੀ ਇਹ ਬੇਨਤੀ ਕਰਦਾ ਬਈ ਸਹਿਯੋਗ ਕਰੋਗੇ ਤਾਂ ਆਪਾਂ ਹੀ ਸੁਖੀ ਹੋਣਾ ਹੈ। ਕੋਈ ਇਹਦਾ ਹੈ ਨਹੀਂਗਾ ਵੀ ਸ- ਦੂਜੇ ਲੋਕ ਸੁਖੀ ਹੋਣਗੇ, ਆਪਣੇ ਫਾਇਦੇ ਵਾਸਤੇ ਹੀ ਹੈ। ਮੈਂ ਤਾਂ ਇਹੋ ਬੇਨਤੀ ਲੋਕਾਂ ਨੂੰ ਕਰਦਾ।
ਜਾਣਕਾਰੀ ਇਹ ਹੈਗੀ ਹੈ ਜੀ ਮਹਿੰਦੀ ਰੱਤਾ ਜੀ, ਪਹਿਲਾਂ ਤਾਂ ਜਿਹੜੇ ਤੁਹਾਡੇ ਸੁਝਾਅ ਤੁਹਾਡੇ ਸੁਝਾਅ ਮਤਲਬ ਆਪਾਂ ਸੁਣੇ, ਤੁਹਾਡੇ ਰਾਏ ਮਸ਼ਵਰੇ ਸੁਣੇ, ਤੁਹਾਡੇ ਸੁਝਾਵਾਂ ਵਿੱਚ ਬੜਾ ਦਮ ਹੈ, ਬੜਾ ਰਾਏ ਮਸ਼ਵਰੇ ਬੜਾ ਦਮ ਹੈਗਾ। ਇੱਕ ਮਤਲਬ ਸਾਂਝ ਦੀ ਜ਼ਰੂਰਤ ਹੁੰਦੀ ਹੈ ਜੀ। ਜਿੱਥੇ ਮਤਲਬ ਵਸਨੀਕ ਹੁੰਦੇ ਆ, ਜਿਹੜੇ ਮਤਲਬ ਬੰਦੇ ਜਿੱਥੇ ਰਹਿ ਰਹੇ ਹੁੰਦੇ ਆ, ਉਹ ਬੰਦਿਆਂ ਨੂੰ ਜ਼ਿਆਦਾ ਮਤਲਬ ਚੀਜ਼ਾਂ ਬਾਰੇ ਗਿਆਨ ਹੁੰਦਾ, ਧਿਆਨ ਹੁੰਦਾ ਹੈਗਾ। ਅਗਰ ਆਪਾਂ ਉਹਨਾਂ ਨਾਲ ਰਾਏ ਕਰ ਲਈਏ, ਮਸ਼ਵਰਾ ਕਰ ਲਈਏ, ਉਹਦਾ ਸੋਲੂਸ਼ਨ ਜ਼ਰੂਰ ਨਿਕਲਦਾ, ਹੱਲ ਜ਼ਰੂਰ ਨਿਕਲਦਾ ਹੈਗਾ। ਜਿੱਦਾਂ ਹੁਣ ਮਤਲਬ ਆਪਣੇ ਧਾਲੀਵਾਲ ਸਾਹਿਬ ਨੇ ਦੱਸਿਆ ਹੈਗਾ, ਬਹੁਤ ਅੱਛੀ ਮਤਲਬ ਰਾਏ ਹੈ, ਜਗਰੂਪ ਜੀ ਦੀ ਬਹੁਤ ਅੱਛੀ ਰਾਏ ਹੈ, ਚੇਅਰਮੈਨ ਜੀ ਮੇਰੇ ਆਦਰਨੀ ਹੈ, ਇਹ ਵੀ ਬਹੁਤ ਅੱਛਾ ਸੁਝਾਅ ਦਿੰਦੇ ਆ। ਮੈਂ ਹਰ ਵੇਲੇ ਇਹਨਾਂ ਦੀ ਮਤਲਬ ਐਪਰੀਸ਼ੀਏਟ ਕਰਦਾ ਇਹਨਾਂ ਨੂੰ। ਬਿਲਕੁਲ ਸਹੀ ਹੈ ਵੀ ਜਦੋਂ ਮਹਿਤਾ ਚੌਕ ਦੇ ਵਿੱਚ ਆਪਾਂ ਐਂਟਰੀ ਕਰਦੇ ਹਾਂ, ਅਸੀਂ ਇੱਥੇ ਢੋਡਾ ਚੌਂਕ 'ਚ ਆ ਜਾਂਦੇ ਹਾਂ, ਇੱਥੇ ਬੈਰੀਅਰ ਲੱਗ ਜਾਂਦਾ ਜੀ। ਬੈਰੀਅਰ ਲਾ ਕੇ ਇੱਕ ਟੈਗ ਲਾਓ, ਮੰਡੀ ਨੂੰ ਜਾਣਾ ਵੀ ਇੱਥੇ ਚਲੇ ਜਾਓ, ਇੱਥੇ ਸਾਡੇ ਕੋਲ ਪਾਰਕਿੰਗ ਵੀ ਹੈਗੀ ਹੈ। ਆਪਾਂ ਰੇਲਵੇ ਰੋਡ ਤੇ ਜਾਣਾ, ਸਿੱਧਾ ਮਤਲਬ ਫੌਜੀ ਰੋਡ ਤੇ ਟਰਨ ਕਰਕੇ ਆਪਾਂ ਪੁਲ ਦੇ ਥੱਲੇ ਚਲੇ ਜਾਂਦੇ।
ਲੋਕ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।
ਨਹੀਂ ਨਹੀਂ ਕਰਨਗੇ। ਪਹਿਲਾਂ ਮੈਂ ਪੂਰੀ ਗੱਲ ਤੁਹਾਨੂੰ ਦੱਸ ਦਿਆਂ ਵੀ ਜਦੋਂ ਪੁਲ ਦੇ ਥੱਲੇ ਜਾਂਦੇ ਆ, ਐਰੋ ਲਾਓ ਲੈ ਵੀ ਜਿਹੜਾ ਐਂਟਰੀ ਉੱਧਰ ਦੀ ਹੈਗੀ, ਇਹ ਮਤਲਬ ਪੁਲ ਦੇ ਥੱਲੇ ਜਾਵੇ, ਮਤਲਬ ਪਰਲੇ ਪਾਸੇ ਜਾ ਕੇ ਮਤਲਬ ਗੱਡੀ ਬਾਹਰ ਨਿਕਲ ਜਿੱਥੋਂ ਮਰਜ਼ੀ ਚਲੇ ਜਾਂਦੇ ਜੀ। ਇਹ ਜ਼ਰੂਰੀ ਹੈਗਾ। ਅਗਰ ਇਹ ਅਗਰ ਲੱਗ ਜਾਂਦੇ ਹੈ, ਬਹੁਤ ਜ਼ਿਆਦਾ ਮਤਲਬ ਜਿਹੜੀ ਸਹੂਲਤ ਜਿਹੜੀ ਹੈ ਲੋਕਾਂ ਨੂੰ ਮਤਲਬ ਮਿਲੂਗੀ, ਲੋਕੀ ਇਹਨਾਂ ਦਾ ਸਾਥ ਦੇਣਗੇ, ਜ਼ਰੂਰ ਦੇਣਗੇ। ਬਾਕੀ ਮੈਂ ਬੇਨਤੀ ਕਰਦਾ ਵੀ ਮਤਲਬ ਜਿੱਥੇ ਸਾਨੂੰ ਅੜਚਨ ਆਉਂਦੀ ਹੈ, ਅਸੀਂ ਨਾਲ ਖੜੇ ਤੁਹਾਡੇ, ਸਾਨੂੰ ਜਿੱਥੇ ਮਰਜ਼ੀ ਵਰਤੋਂ ਕਰੋ। ਬਾਕੀ ਜਿਵੇਂ ਤੁਹਾਡੀ ਲਾਈਨ ਦੀ ਗੱਲ ਚੱਲੀ ਸੀਗੀ, ਲਾਈਨ ਸਾਨੂੰ ਬਿਲਕੁਲ ਕਬੂਲ ਹੈ ਰੇਲਵੇ ਰੋਡ ਵਾਲਿਆਂ ਨੂੰ। ਮੈਂ ਐਜ ਮਤਲਬ ਰੇਲਵੇ ਰੋਡ ਦੀ ਤਰਫੋਂ ਤੁਹਾਨੂੰ ਗੱਲ ਕਰੂੰਗਾ, ਬਿਲਕੁਲ ਕਬੂਲ ਹੈ। ਮੈਂ ਸਿਰਫ ਇਹ ਬੇਨਤੀ ਕੀਤੀ ਵੀ ਜਿੱਥੇ ਕੋਈ ਦੁਕਾਨ ਹੈ, ਉਹਨਾਂ ਦੇ ਇੱਕ ਨਾ ਇੱਕ ਐਕਟਿਵਾ ਮਤਲਬ ਖੜੀ ਕਰ ਦਿਓ ਬਸ ਜੀ। ਉਹ ਲਾਈਨ ਜਿੱਥੇ ਵੀ ਲੱਗਦੀ ਹੈ, ਉਹ ਸਾਨੂੰ ਮਤਲਬ ਜਿਵੇਂ ਕਹਿੰਦੇ ਬਿਲਕੁਲ ਤੁਹਾਡੀ ਜਿਹੜੀ ਗੱਲ ਮਤਲਬ ਮਨਜ਼ੂਰ ਕਰਾਂਗੇ। ਜਿੱਥੇ ਸਾਡੀ ਲੋੜ ਹੈ, ਜਿੱਥੇ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਜਾਵਾਂਗੇ। ਜਿੱਥੇ ਮਤਲਬ ਤੁਸੀਂ ਸਾਨੂੰ ਲੈ ਕੇ ਜਾਣਾ, ਅਸੀਂ ਹਾਜ਼ਰ ਹੈ। ਬਾਕੀ ਮਤਲਬ ਬਿਲਕੁਲ ਇਹਦਾ ਹੱਲ ਨਿਕਲੂਗਾ, ਸੋਲੂਸ਼ਨ ਨਿਕਲੂਗਾ। ਪ੍ਰਸ਼ਾਸਨ ਕਹਿੰਦਾ ਵੀ ਜੇ ਮਤਲਬ ਵਹੀਕਲ ਖੜਦਾ, ਬਿਲਕੁਲ ਜਿਵੇਂ ਕਹਿੰਦੇ ਚਲਾਨ ਕੱਟੋ ਜੀ। ਪਰ ਉਹਨਾਂ ਨੂੰ ਮੇਰੀ ਬੇਨਤੀ ਹੈ, ਜੇ ਕੋਈ ਇੱਥੇ ਕਾਰ ਖੜੀ ਕਰਦਾ, ਪਾਰਕਿੰਗ ਸਾਡੇ ਕੋਲ ਯਾਰ ਬਹੁਤ ਹੈਗੀ ਹੈ, ਮੰਡੀ ਦੇ ਵਿੱਚ ਹੈ, ਗੁਰਦੁਆਰੇ ਦੇ ਵਿੱਚ ਹੈ, ਉੱਥੇ ਵੀ ਹੈਗੀ ਹੈ। ਇਸ ਕਰਕੇ ਲੋਕ ਥੋੜਾ ਜਿਹਾ ਸਮਝਣ ਸਮਝਣਗੇ ਤਾਂ ਆਪਾਂ ਰਲ ਮਿਲ ਕੇ ਸਾਰੇ ਜਿਵੇਂ ਕਹਿੰਦੇ।
ਜੀ ਮਨੀ ਧਾਲੀਵਾਲ ਸਾਹਿਬ ਨੇ ਦੱਸ ਹੀ ਦਿੱਤਾ ਹੈ, ਸਾਨੂੰ ਸ਼ਹਿਰ ਸੰਯੋਗ, ਸ਼ਹਿਰ ਦਾ ਵੀ ਸਹਿਯੋਗ ਚਾਹੀਦਾ ਜੀ, ਪਬਲਿਕ ਦਾ ਸਹਿਯੋਗ ਚਾਹੀਦਾ ਜੀ।
ਕੀ ਸਹਿਯੋਗ ਚਾਹੀਦਾ?
ਸਹਿਯੋਗ ਚਾਹੀਦਾ ਇਹਨਾਂ ਨੂੰ ਵੀ ਜਿੱਥੇ ਵੀ ਗੱਡੀਆਂ ਗਲਤ ਪਾਰਕਿੰਗ ਕਰਦੇ ਨੇ, ਇਹਨਾਂ ਨੂੰ ਆਪਦਾ ਸਹੀ ਤਰੀਕੇ ਢੰਗ ਨਾਲ ਲਾਉਣ। ਜਿੱਥੇ ਪਾਰਕਿੰਗ ਬਣੀ ਹੋਈ ਹੈ ਉੱਥੇ ਲਾਉਣ। ਦੋ ਪਾਰਕਾਂ, ਇੱਕ ਤਾਂ ਗੁਰਦੁਆਰਾ ਸਾਹਿਬ 'ਚ ਪਾਰਕਿੰਗ ਬਣੀ ਹੋਈ ਹੈ, ਇੱਕ ਥਾਣੇ ਸਿਟੀ ਦੇ ਨਾਲ ਪਾਰਕਿੰਗ ਬਣੀ ਹੋਈ ਹੈ, ਇੱਕ ਦਾ ਪੁਰਾਣੀ ਦਾਣਾ ਮੰਡੀ ਪਾਰਕਿੰਗ ਬਣੀ ਹੋਈ ਹੈ, ਉੱਥੇ ਲਾ ਲਿਆ ਕਰਨ। ਵੀ ਜਿਹੜੀਆਂ ਸੜਕ ਦੇ ਵਿਚਾਲੇ ਮੇਨ ਰੋਡ ਤੇ ਲਾ ਕੇ ਤੁਰ ਜਾਂਦੇ ਆ, ਸ਼ਹਿਰ ਨੂੰ ਵਾਸੀਆਂ ਨੂੰ ਬਹੁਤ ਹੀ ਜ਼ਿਆਦਾ ਤਕਲੀਫ ਆਉਂਦੀ ਹੈ। ਅਸੀਂ ਇਹ ਮੰਨ ਲਓ ਅੱਜ ਢੋਡਾ ਚੌਂਕ ਦੇ ਵਿੱਚੋਂ ਵਨ ਵੇ ਕਰਨ ਲੱਗੇ ਹੋਏ ਆ। ਇੱਥੋਂ ਢੋਡਾ ਚੌਂਕ ਤੋਂ ਜਿਹੜੀ ਜਾਊਗੀ ਉਹ ਫੌਜੀ ਰੋਡ ਜਾਊਗੀ, ਜਿਹੜੀ ਅਹ, ਮਹਿਤਾ ਚੌਂਕ ਤੋਂ ਆਊਗੀ ਉਹ ਅਹ, ਪੁਰਾਣੀ ਦਾਣਾ ਮੰਡੀ ਨੂੰ ਹੋ ਕੇ ਜਾਊਗੀ। ਅਸੀਂ ਤਾਂ ਸ਼ਹਿਰ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਆਪੋ ਆਪਣੀਆਂ ਗੱਡੀਆਂ ਸਹੀ ਤਰੀਕੇ ਤੇ ਢੰਗ ਨਾਲ ਲਾਉਣ।
ਪੁਲਿਸ ਕੀ ਸਖਤੀ ਕਰੂਗੀ?
ਪੁਲਿਸ ਇਹਨਾਂ ਦਾ ਜੋ ਬਣਦੀ ਇਹਨਾਂ ਤੇ ਕਾਰਵਾਈ ਕਰੂਗੀ, ਇਹਨਾਂ ਦੇ ਚਲਾਨ ਵੀ ਕਰਾਂਗੇ। ਜੇ ਸੜਕ ਦੇ ਵਿਚਾਲੇ ਲਾਉਣਗੇ ਤਾਂ ਇਹਨਾਂ ਦੇ ਚਲਾਨ ਕੀਤੇ ਜਾਣਗੇ।
ਕੋਈ ਲਿਹਾਜ਼ ਨਹੀਂ।
ਕੋਈ ਲਿਹਾਜ਼ ਨਹੀਂ।
ਬਿਲਕੁਲ ਜੀ, ਇਹ ਜਿਹੜੀ ਸਮੱਸਿਆ ਮਾਨਯੋਗ ਸਪੀਕਰ ਸਾਹਿਬ ਦੇ ਵੀ ਧਿਆਨ 'ਚ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਅੱਜ ਅਸੀਂ ਇੱਥੇ ਅ, ਇਕੱਤਰ ਹੋਏ ਹਾਂ। ਸਾਡੇ ਨਾਲ ਜਿਹੜੇ ਸਾਡੇ ਇੱਥੋਂ ਜ- ਅ, ਸ਼ਹਿਰ ਦੇ ਟ੍ਰੈਫਿਕ ਇੰਚਾਰਜ ਜਗਰੂਪ ਸਿੰਘ ਜੀ, ਅ, ਜਿਹੜੇ ਸਾਡੇ ਬਿੱਟਾ ਜੀ, ਪੱਪੂ ਜੀ ਤੇ ਹੋਰ ਜਿਹੜੇ ਪਤਵੰਤੇ ਸੱਜਣਾ ਸ਼ਹਿਰ ਦੇ, ਉਹ ਸਾਰਿਆਂ ਨਾਲ ਡਿਸਕਸ ਕਰਕੇ, ਵਿਚਾਰ ਕਰਕੇ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਵੀ ਜਿਹੜਾ ਇਹ ਢੋਡਾ ਚੌਂਕ ਹੈ, ਇਹਦਾ ਜਿਹੜਾ ਟ੍ਰੈਫਿਕ ਹੈ ਇਹ ਵਨ ਵੇ ਕਰ ਦਿੱਤਾ ਜਾਵੇ। ਉਹਦੇ ਤਹਿਤ ਜਿਹੜੀਆਂ ਗੋਲ ਚੌਂਕ ਤੋਂ ਜਿਹੜੀ ਵੀ ਕੋਈ ਵਹੀਕਲ ਆਉਣੇ ਨੇ, ਉਹ ਇਸ ਰਸਤੇ ਗੋਲ ਚੌਂਕ ਤੋਂ ਮਹਿਤਾ ਚੌਂਕ ਹੁੰਦੇ ਹੋਏ ਢੋਡਾ ਚੌਂਕ ਤੱਕ ਪੁਰਾਣੀ ਦਾਣਾ ਮੰਡੀ ਆ- ਆਉਣਗੇ ਤੇ ਜਿਹੜਾ ਇਧਰੋਂ ਬਾਹਰ ਜਾਣ ਦਾ ਰਸਤਾ ਇੱਥੋਂ ਹੋ ਕੇ ਰੇਲਵੇ ਇੱਧਰਲਾ ਜਿਹੜਾ ਫੌਜੀ ਰੋਡ ਹੁੰਦਾ ਹੋਇਆ ਜਿਹੜਾ ਟ੍ਰੈਫਿਕ ਬਾਹਰ ਜਾਏਗਾ ਤੇ ਉਹ ਇਹ ਜਿਹੜੇ ਅਸੀਂ ਅ, ਅ, ਇੱਥੇ ਬੈਰੀਕੇਡਿੰਗ ਵੀ ਹੋ ਜਾਏਗੀ, ਅਨਾਉਂਸਮੈਂਟ ਵੀ ਹੋ ਜਾਏਗੀ ਤੇ ਜਿਹੜੇ ਸ਼ਹਿਰ ਵਾਸੀ ਹੈ, ਦੁਕਾਨਦਾਰ ਭਰਾ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਜੇ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰਨਾ ਉਹਨਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਉਹ ਸਾਨੂੰ ਸਹਿਯੋਗ ਦੇਣ। ਉਹਦੇ ਨਾਲ ਹੀ ਲੋਕਾਂ ਦੇ ਸਹਿਯੋਗ, ਕੋਈ ਵੀ ਮੁਹਿੰਮ ਆ ਲੋਕਾਂ ਦੇ ਸਹਿਯੋਗ ਨਾਲ ਵੀ ਸੰਭਵ ਹੈ, ਫੇਰ ਹੀ ਸਫਲ ਹੁੰਦੀ ਹੈ। ਤੇ ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਤੇ ਨਾਲ ਹੀ ਅਸੀਂ ਜਿਹੜੇ ਚੈਂਬਰ ਆਫ ਕਮਰਸ ਦੇ ਆ ਉਹਨਾਂ ਨਾਲ ਵੀ, ਜਿਹੜੇ ਅ, ਗੋਇਲ ਜੀ ਆ ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਇਸ ਗੱਲ 'ਚ ਸਹਿਮਤ ਹੈ ਜਿਹੜਾ ਟ੍ਰੈਫਿਕ ਵਨ ਵੇ ਕਰਨ 'ਚ, ਤੇ ਇਹਦੇ ਨਾਲ ਸਾਨੂੰ ਲੱਗਦਾ ਹੈ ਵੀ ਜਿਹੜਾ ਟ੍ਰੈਫਿਕ ਦੀ ਸਮੱਸਿਆ ਨੂੰ ਕਾਫੀ ਹੱਦ ਤੱਕ ਨਿਜਾਤ ਮਿਲ ਜਾਏਗੀ।
ਦੇਖੋ ਜੀ, ਪੀਆਰਓ ਸਾਹਿਬ ਨੇ, ਧਾਲੀਵਾਲ ਸਾਹਿਬ ਨੇ ਵੀ ਜਿਹੜਾ ਅਪੀਲ ਕੀਤੀ ਹੈ ਸ਼ਹਿਰ ਵਾਸੀਆਂ ਨੂੰ, ਅਧਿਕਾਰੀਆਂ ਨੇ, ਟ੍ਰੈਫਿਕ ਮੁਲਾਜ਼ਮਾਂ ਨੇ ਅਪੀਲ ਕਰੀ ਹੈ। ਸਾਡੇ ਨਾਲ ਬਿੱਟਾ ਜੀ ਨੇ, ਲਾਹੌਰੀਆ ਸਾਹਿਬ ਨੇ, ਜਿਹੜੇ ਐਸੋਸੀਏਸ਼ਨ ਦੇ, ਦੁਕਾਨਦਾਰ ਐਸੋਸੀਏਸ਼ਨ ਦੇ ਅ, ਨੁਮਾਇੰਦੇ ਨੇ, ਇਹਨਾਂ ਨੇ ਸਾਰਿਆਂ ਨੇ ਜਿਹੜੀ ਬੇਨਤੀ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਵੀ ਕੀਤੀ ਹੈ ਕਿ ਸਮਾਨ ਜਿਹੜਾ ਆਪਦਾ ਹੈਗਾ ਉਹ ਵੀ ਦਾਇਰੇ ਦੇ ਵਿੱਚ ਰੱਖਣ, ਤੇ ਸਾਡਾ ਸ਼ਹਿਰ ਵਾਸੀਆਂ ਦਾ ਵੀ ਫਰਜ਼ ਹੈ ਕਿ ਅਸੀਂ ਜਿਹੜਾ ਟ੍ਰੈਫਿਕ ਨਿਯਮਾਂ ਦਾ ਜਾਂ ਜੋ ਰੂਲ ਬਣਾਇਆ ਵਨ ਵੇ, ਉਹਦਾ ਅਸੀਂ ਪਾਲਣ ਕਰੀਏ ਤਾਂ ਕਿ ਸ਼ਹਿਰ ਵਾਸੀਆਂ ਨੂੰ ਤੇ ਸਾਨੂੰ ਸਾਰਿਆਂ ਨੂੰ ਇਹਦਾ ਫਾਇਦਾ ਹੋ ਸਕੇ। ਧੰਨਵਾਦ।